ਮੀਨੂ ਸ਼ਰਮਾ ਜੀ ਮੇਰਾ ਨਾਮ। ਅਸੀਂ ਨਾ 28 ਤਰੀਕ ਨੂੰ ਅਯੁੱਧਿਆ ਜਾਣ ਲਈ ਬੁਕਿੰਗ ਕਰਵਾਈ ਸੀ। ਸਾਡੇ ਕੋਲ 106 ਯਾਤਰੀ ਆਏ ਨੇ ਤੇ ਸਾਨੂੰ ਉਸ ਟਾਈਮ ਵੀ ਇੱਕਦਮ ਇਨਕਾਰ ਕਰ ਦਿੱਤਾ ਗਿਆ। ਫਿਰ ਕੀ ਜੋ ਕਹਿੰਦੇ ਗਏ ਕਿ 6 ਤਰੀਕ ਨੂੰ ਜਾਓਗੀ ਟ੍ਰੇਨ। 6 ਤਰੀਕ ਨੂੰ ਅਸੀਂ ਫੇਰ ਟਿਕਟਾਂ ਬੁਕਿੰਗ ਕਰਵਾਈਆਂ। ਜਦੋਂ ਆਉਣ ਦਾ ਟਾਈਮ ਹੋਇਆ ਤੇ ਸਾਨੂੰ ਫੇਰ ਮਨਾ ਕਰ ਦਿੱਤਾ ਗਿਆ। ਇਹ ਕਿਉਂ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਬੋਬੀ ਜੀ।
ਹਾਂਜੀ, ਕੀ ਹੈ ਜੀ, ਕੀ ਮਸਲਾ?
ਸਰ, ਮੈਨੂੰ ਬੀਜੇਪੀ ਆਫਿਸ ਤੋਂ ਇਨਫੋਰਮੇਸ਼ਨ ਆਈ ਸੀ ਤੇ ਤੁਹਾਨੂੰ ਇੱਕ 28 ਤਰੀਕ ਨੂੰ ਟ੍ਰੇਨ ਦਿੱਤੀ ਗਈ ਹੈ ਅੰਮ੍ਰਿਤਸਰ ਤੋਂ ਅਯੋਧਿਆ ਜਾਣ ਸੇ, ਇੱਕ 6 ਤਰੀਕ ਨੂੰ ਟ੍ਰੇਨ ਦਿੱਤੀ ਗਈ ਹੈ। ਜਦ ਕਿ ਅਸੀਂ 28 ਤਰੀਕ ਨੂੰ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਮੈਂ ਇੱਥੇ ਸਾਰਿਆਂ ਨਾਲ ਗੱਲ ਕੀਤੀ, ਮੇਰੇ ਮਹੱਲੇਦਾਰ ਨੇ, ਸਾਰੇ ਸੱਜਣ ਬੇਲੀ ਨੇ, ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੂੰ ਕਿਹਾ ਵੀ ਮੇਰੀ ਸਾਰੀ ਸੀਟਾਂ ਬੁੱਕ ਕਰਾ ਦੇ। ਉਹ ਇਹਨਾਂ ਸਾਰਿਆਂ ਦੇ ਵਿੱਚ ਨਾਮ ਲਿਖੇ ਨੇ, ਐਡ ਕਰ ਸਕਦੇ, ਦੇਖ ਸਕਦੇ ਤੁਸੀਂ। ਮੈਂ ਜਦੋਂ ਸਾਰਿਆਂ ਨਾਲ ਕੀਤੇ, ਸਾਰਿਆਂ ਨੂੰ ਉੱਥੇ ਜਾ ਕੇ 106 ਸੀਟਾਂ ਮੇਰੀ ਬੁਕਿੰਗ ਹੋਈ ਔਰ ਪਲੱਸ ਮੈਂ 1,20,000 ਰੁਪਏ ਉੱਥੇ ਜਾ ਕੇ ਐਨ ਦੀ ਸਪੋਰਟ ਦਫ਼ਤਰ ਜਮ੍ਹਾਂ ਕਰਾਤਾ ਗਿਆ ਬੀਜੇਪੀ ਆਫਿਸ ਵਿੱਚ। ਜਦੋਂ ਟ੍ਰੇਨ 28 ਤਰੀਕ ਚੱਲਣੀ ਸੀ, ਉਸ ਤੋਂ 2 ਦਿਨ ਪਹਿਲਾਂ ਮੈਨੂੰ ਆ ਕੇ ਕਹਿੰਦੇ ਤੁਹਾਡੀ ਅਗਲੀ ਟ੍ਰੇਨ ਤੁਹਾਨੂੰ 6 ਤਰੀਕ ਦਿੱਤੀ, ਤੁਸੀਂ ਉਹਦੇ ਚੱਲ ਜਿਓ। ਮੈਂ ਬੈਠੇ, ਉਹਨੇ 1,20,000 ਰੁਪਏ ਜਮ੍ਹਾਂ ਕਰਾਇਆ। ਬਾਅਦ ਉਸ ਤੋਂ ਬਾਅਦ ਕਹਿੰਦੇ ਤੁਹਾਨੂੰ 6 ਤਰੀਕ ਟ੍ਰੇਨ ਦਿੱਤੀ, ਇਹ 'ਚ ਜਾਣ ਤੇ ਤੁਸੀਂ ਕੈਂਸਲ ਕਰ ਦਿਓ। ਜਦ ਕਿ ਉੱਥੇ 300 ਸੀਟਾਂ ਕੁਮਾਰ ਇੰਟਰਨੈਸ਼ਨਲ ਲੈ ਗਿਆ, 87 ਸੀਟਾਂ, 90 ਸੀਟਾਂ ਵਧੂਆ ਪੇਂਟ ਵਾਲਾ ਟੁੰਡੇ ਤਲਾਰ ਉਹ ਲੈ ਗਿਆ, ਰੋਮੀ ਚੋਪੜਾ ਜੀ ਲੈ ਗਏ, ਮੀਨੂ ਸਾਈਕਲ ਜੀ ਲੈ ਗਏ ਔਰ ਸੁਰੇਸ਼ ਸ਼ਰਮਾ ਜੀ ਲੈ ਗਏ, ਸੁਰੇਸ਼ ਸ਼ਰਮਾ ਜੀ ਲੈ ਗਏ। ਉਹਨਾਂ ਦੇ ਆਪਣੇ ਕਿਸੇ ਨੇ ਚਾਲੀਆਂ, ਮੋਨੂ ਮਹਾਜਨ ਲੈ ਗਏ, ਵੇਰਕਾ ਮੰਡਲ ਤੋਂ ਲੈ ਗਏ। ਉਹ ਸਾਰੀ ਸੀਟਾਂ ਉਹਨਾਂ ਨੇ ਉੱਥੇ ਕਨਫਰਮ ਕਰਤੀਆਂ, ਸਾਨੂੰ ਕਹਿੰਦੇ ਬਾਅਦ ਚ ਰਹੇ। ਅਸੀਂ ਸਾਰਿਆਂ ਨੇ ਗੱਲਬਾਤ ਕੀਤੀ, ਅਸੀਂ ਲੋਕਾਂ ਕੋਲ ਹੱਥ ਜੋੜ ਕੇ ਮਾਫੀ ਮੰਗੀ। ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਫਿਰ ਕੀਤਾ ਗਿਆ ਗਾਈਡ। ਅਸੀਂ ਸਾਨੂੰ ਗਾਈਡੈਂਸ ਕਿ ਅਸੀਂ ਕਿਹਾ ਵੀ ਚਲੋ 6 ਤਰੀਕ ਨੂੰ ਚੱਲ ਜਾਂਦੇ ਸਾਰੇ। ਉਹ ਜੇ ਸਾਰਿਆਂ ਨੇ ਘਰ ਕੀਰਤਨ ਸੀ, ਫਿਰ ਕੀਰਤਨ ਤੋਂ ਬਗੈਰ ਵੀ ਸਾਰੇ ਜਣੇ ਕਹਿੰਦੇ ਵੀ ਨਹੀਂ, 6 ਨੂੰ ਜਾਣਾ, ਅਯੋਧਿਆ ਜਾਣਾ। ਅਸੀਂ ਅਯੋਧਿਆ ਜਾਣ ਸੇ ਪੂਰੀ ਤਿਆਰੀ ਕੀਤੀ ਸਾਰਿਆਂ ਨੇ, ਸਾਰਿਆਂ ਨੇ ਆਪਣੇ ਬੈਗ ਪੈਕ ਕਰ ਲਏ। 5 ਤਰੀਕ ਨੂੰ ਸਾਨੂੰ ਬੁਲਾ ਕੇ, ਅਸੀਂ ਨਹੀਂ ਬੁਲਾਇਆ ਨਹੀਂ, ਇਹ ਸਾਡਾ 3 ਦਿਨ ਫੋਨ ਨਹੀਂ ਚੁੱਕਿਆ। ਸ਼ਨੀਵਾਰ ਪੈਸੇ ਜਮ੍ਹਾਂ ਹੋਏ ਗਏ, ਮੰਗਲਵਾਰ ਸਾਨੂੰ ਉੱਥੇ ਦਫ਼ਤਰ ਗਏ ਅਸੀਂ, ਸਾਨੂੰ ਜਾਂਦੇ ਉਹਨੇ ਖੋਸਲਾ ਜੀ ਨੇ ਪੈਸੇ ਫੜਾਤੇ ਜੀ, ਇਹ ਆਪਣਾ ਬੈਗ ਲਓ ਜੀ, ਆਪਣੇ ਪੈਸੇ। ਅਸੀਂ ਕਿਹਾ ਕਿਉਂ ਜੀ? ਕਹਿੰਦੇ ਉਹ ਗੱਡੀ ਕੈਂਸਲ ਹੋ ਗਈ, ਦਿਹਾਤ ਨੂੰ ਚਲੇ ਗਈ। ਜਦ ਕਿ ਉਹ ਦਿਹਾਤ ਵਾਲੀ ਗੱਡੀ ਸਾਰੇ ਜਣੇ ਸ਼ਹਿਰੀ ਸ਼ਹਿਰੀ ਗਏ ਨੇ। ਉਹ ਸਾਡੇ ਨਾਲ ਧੱਕਾ ਕਿਉਂ ਕੀਤਾ? ਸਾਡੇ ਨਾਲ ਹਰਵਿੰਦਰ ਸਿੰਘ ਸੰਧੂ, ਮਨੀਸ਼ ਜੀ, ਸੰਜੀਵ ਜੀ, ਮੈਸੀ ਜੀ ਸਾਰੇ ਇਕੱਠੇ ਪਹਿਲਾਂ ਗਏ ਨੇ, ਬਾਅਦ ਚ ਸਾਡੇ ਨਾਲ ਧੋਖਾਧੜੀ, ਬੇਈਮਾਨੀ, ਜਾਲਸਾਜ਼ੀ ਕੀਤੀ ਗਈ ਹੈ। ਇਸ ਦਾ ਜਵਾਬ ਕੀ ਦਿੱਤਾ ਜਾਵੇ? ਸਾਡੇ ਨਾਲ ਸਾਰੀ ਪਬਲਿਕ ਅਸੀਂ ਹੱਥ ਜੋੜ ਕੇ ਮਾਫੀ ਮੰਗ ਰਹੇ ਹਾਂ। ਉਹਨਾਂ ਦੇ 1200 ਵਾਪਸ ਦਿੱਤੇ, ਪਲੱਸ ਅਸੀਂ ਦੇਖੋ ਐਕਸਲ ਕਢਵਾਏ ਨੇ। ਪਹਿਲੀ ਵਾਰੀ ਸ਼ੰਕਰ ਜੀ ਕੋ ਐਕਸਲ ਕਢਵਾਏ ਔਰ 350 ਦਿੱਤਾ ਗਿਆ। ਇਹ ਦੇਖੋ ਜੀ, ਸਾਰੇ ਜਣੇ ਐਕਸਲ ਮੇਰੇ ਕਢਾ ਕੇ, ਸਾਰੇ ਮੈਂ ਕਢਾ ਕੇ ਉੱਥੋਂ ਦਿੱਤੇ ਗਏ ਨੇ ਐਕਸਲ ਵਾਲੇ। ਸ਼ੰਕਰ ਜੀ ਤੋਂ 350 ਦਿੱਤੇ, ਪੰਜ ਐਕਸਲ ਕਢਾਉਣ ਤੇ। ਉਸ ਤੋਂ ਬਾਅਦ ਦੂਜੀ ਵਾਰ ਫਿਰ ਐਕਸਲ ਕਢਵਾਏ ਆ, ਫਿਰ 350 ਦਿੱਤਾ ਗਿਆ, 700 ਰੁਪਇਆ ਗਿਆ। ਜਦੋਂ ਮੈਂ ਇੱਥੇ ਪੈਸੇ ਵਾਪਸ ਦਿੱਤੇ, ਉਹਨਾਂ ਵਿੱਚੋਂ 500 ਰੁਪਏ ਮੇਰਾ ਫਿਰ ਘੱਟ ਨਿਕਲਿਆ। ਮੈਂ ਉਹ ਵੀ ਇਹਨਾਂ ਕਿਹਾ, ਉਸ ਵੇਲੇ ਨਿਕਲ ਕੇ ਪੈਸੇ ਦੇ ਕੇ ਚਲੇ ਗਏ। ਔਰ ਉਸ ਵਿੱਚ ਸਾਡੇ ਰਾਮ ਭਗਤਾਂ ਵਿੱਚ ਇੰਨੀ ਆਸਥਾ ਹੋਣ ਦੇ ਬਾਵਜੂਦ ਇਹਨਾਂ ਨੇ ਰਾਮ ਭਗਤਾਂ ਨਾਲ ਕਿਉਂ ਕੀਤਾ ਗਿਆ? ਇਹ ਗਦਾਰੀ ਕਰਨੇ, ਇਹਨਾਂ ਵਿੱਚ ਕੀ ਜਵਾਬ ਦੇਣਾ ਚਾਹੀਦਾ? ਜਦੋਂ ਮੈਂ ਉਹਨਾਂ ਕੋਲ ਜਵਾਬ ਮੰਗੇ ਜਾ ਕੇ, ਉਹਨਾਂ ਕਿਹਾ ਜੀ ਅਸੀਂ ਗੱਡੀ ਕੇ ਲੰਮੇ ਪੈ ਜਾਈਏ। ਇਹ ਕਿਉਂ ਕੀਤਾ ਗਿਆ? ਸਾਡੇ ਨਾਲ ਜਾਲਸਾਜ਼ੀ, ਧੋਖਾਧੜੀ ਇਹ ਕਰਨਾ, ਇਹ 'ਚ ਕੀ ਲੱਗਦਾ? ਅਸੀਂ ਇਸ ਬੰਦੇ ਨੂੰ ਅਸੀਂ ਨਕਾਰਾ ਕਰਦੇ ਹਾਂ, ਇਸ ਬੰਦੇ ਕੋਲ ਨਹੀਂ ਪੁਲਿਸ ਵਾਲੇ ਛੱਡ ਦੇਣੀ ਚਾਹੀਦੀ ਇਹਨੂੰ ਪ੍ਰਧਾਨਗੀ। ਇਹ ਇਹਨਾਂ ਦੀ ਗਲਤੀ ਕਰਕੇ ਸਾਨੂੰ ਮਿਸਗਾਈਡ ਕੀਤਾ ਗਿਆ ਇਹਨਾਂ ਦਿੱਤਾ। ਇਹ ਟਿਕਟਾਂ ਜਿਹੜੀਆਂ ਬਲੈਕ ਕਰਕੇ ਕੁਮਾਰ ਇੰਟਰਨੈਸ਼ਨਲ ਟਿਕਟਾਂ ਦਿੱਤੀਆਂ ਗਈਆਂ, ਸ਼ਹਿਰ ਦੇ ਸ਼ਹਿਰ ਦੇ ਨਾਮੀ ਬੰਦੇ ਨੂੰ ਟਿਕਟਾਂ ਗਈਆਂ। ਦੂਜੇ ਬੰਦੇ ਨੇ ਪੁੱਛਿਆ ਕਿ ਉਹ ਟਿਕਟਾਂ ਜੀ ਬਲੈਕ ਕਰਕੇ ਸੇਲ ਕਰ ਦਿੱਤੀ ਗਈ ਹੈ। ਹੋ ਸਕਦਾ ਜੀ ਇਹ ਵੀ ਸਾਨੂੰ ਪਤਾ ਵੀ ਇਹਨੂੰ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਟਿਕਟਾਂ ਮਹਿੰਗੀਆਂ ਵੇਚੀ ਗਈ ਕਿਤੇ। ਸਾਨੂੰ ਇਹਦੀ ਰਿਪੋਰਟ ਪੱਕੀ ਨਹੀਂ ਆਈ ਵੀ ਸਾਨੂੰ ਲੋਕਾਂ ਦੀ ਉੜਦੀ ਖਬਰ ਆਈ ਵੀ ਟਿਕਟਾਂ ਬਲੈਕ ਦਿੱਤੀਆਂ ਗਈਆਂ।